ਜੋ ਨਸ਼ਿਆਂ ਵਿਰੁੱਧ ਮਹਮ ਦੇ ਅਧੀਨ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਦੇ ਉੱਪਰ ਜੋ ਨਸ਼ਾ ਤਸਕਰ ਨੇ ਇਹਨਾਂ ਤੇ ਨਕੇਲ ਕਸੀ ਜਾ ਰਹੀ ਹੈ ਜੋ ਪੰਜਾਬ ਪੁਲਿਸ ਹੈ ਬੜੀ ਮਸਤੀ ਦੀ ਨਾਲ ਕੰਮ ਕਰ ਰਹੀ ਹੈ ਸਾਡੇ ਨਾਲ ਨੇ ਦਰਾਹਾ ਸਟੇਸ਼ਨ ਦੇ ਐਸ ਐਚ ਓ ਨਵ ਨੁਯੁਕਤ ਐਸ ਐਚ ਓ ਸਰਦਾਰ ਜਸਵਿੰਦਰ ਸਿੰਘ ਜੋ ਬੜੇ ਹੀ ਤੰਦ ਹੀ ਦੇ ਨਾਲ ਕੰਮ ਕਰ ਰਹੇ ਨੇ ਤੇ ਇਹਨਾਂ ਨੇ ਆਉਂਦੇ ਸਾਰੀ ਜੋ ਨਸ਼ਾ ਤਸਕਰ ਨੇ ਇਹਨਾਂ ਨੂੰ ਭਜੜਣਾ ਪਾ ਦਿੱਤੀਆਂ 4-5 ਕੇਸ ਇਹਨਾਂ ਨੇ ਮਤਲਬ 4-5 ਕੇਸਾਂ ਦੇ ਵਿੱਚ ਮੁਜਰਮਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਤੇ ਮਕਦਮਾ ਅੰਦਰਜ ਕੀਤਾ ਅੱਜੋਂ ਕਿ ਜਾਣਕਾਰੀ ਦਵਾਂਗਾ ਕਿੰਨੇ ਮੁਜਰਮ ਤੁਹਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਸਰ ਦੋ ਮੁਜਰਮ ਜਿਹੜੇ ਸਬ ਇੰਸਪੈਕਟਰ ਚਮਚੇਦ ਸਿੰਘ ਨੇ 1 ਨਵੰਬਰ ਅਗਸਤ ਤੋਂ ਮੋਰਚੇ ਤੇ ਕਾਬੂ ਕੀਤੇ ਨੇ ਜਿਹਦੇ ਇੱਕ ਦਾ ਨਾਮ ਹੈਗਾ ਦਲਜੀਤ ਸਿੰਘ ਤੇ ਦੂਜੇ ਦਾ ਨਾਮ ਹੈਗਾ ਲਵਪ੍ਰੀਤ ਸਿੰਘ ਉਹ ਲਵਲੀ ਦੋਨੇ ਜਿਹੜੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਰਾਏਪੁਰ ਰਾਜਪੂਤਾਂ ਦੇ ਇਹਨਾਂ ਤੋਂ 10 ਗ੍ਰਾਮ ਹੈਰੋਨ ਬਰਾਮਦ ਕੀਤੀ ਹੈ ਦੂਜਾ ਮੁਕੱਦਮਾ ਸਾਡਾ ਇੱਕ ਸਾਮ ਫੈਕਟਰੀ ਦੇ ਥਾਣੇ ਦੇ ਸਖਬੀਰ ਸਿੰਘ ਜੀ ਪੁਲਿਸ ਕਾਪਟੀ ਦੇ ਸਮੇਤ ਇਹ ਇੱਕ ਟਰੱਕ ਦੀ ਤਰਾਸ਼ੀ ਕਰਨ ਤੇ ਟਰੱਕ ਵਿੱਚੋਂ ਜਿਹੜਾ 39 ਕਿਜੀ ਭੁੱਕੀਚੂਰਾ ਪਸਤ ਬਰਾਮਦ ਹੋਈ ਹੈ। ਮੁਕੱਦਮਾ ਦਰਜ ਕਰਕੇ ਅਗਲੀ ਤਤਕਸ਼ ਜਾਰੀ ਹੈ। ਪੁਲਿਸ ਰਿਮਾਰਡ ਦੇ ਦੌਰਾਨ ਇਹਨਾਂ ਤੋਂ ਪੁੱਛਿਆ ਜਾ ਰਿਹਾ ਹੈ ਭੁੱਕੀਚੂਰਾ ਪਸਤ ਇਹ ਕਿੱਥੋਂ ਲੈ ਕੇ ਆਇਆ ਸੀ ਅੱਗੇ ਕਿਹਨਾਂ ਕਰਾਂ ਵੈਕਟਰ ਉਹਨਾਂ ਨੇ ਸਪਲਾਈ ਕਰਦੇ ਸੀਗੀ। ਇਹਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ। ਬਿਲਕੁਲ ਜੀ ਐਸ ਐਚਓ ਸਾਹਿਬ ਦਾ ਕਹਿਣਾ ਹੈ ਕਿ ਉਹ ਜੋ ਚੇਨ ਪ੍ਰੋਸੈਸ ਆ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਆ ਕੇ ਸਪਲਾਈ ਹੁੰਦੀ ਆ ਇਸ ਚੇਨ ਨੂੰ ਤੋੜਨਾ ਚਾਹੁੰਦੇ ਨੇ ਦੂਸਰਾ ਐਸ ਐਚਓ ਸਾਹਿਬ ਤੁਹਾਡੇ ਵੱਲੋਂ ਇੱਕ ਵਿਅਕਤੀ ਨੂੰ ਜੋ ਪੋਸਟ ਦੀ ਖੇਤੀ ਕਰ ਰਿਆ ਸੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਦੱਸੋਗੇ ਕਿ ਕਿੱਥੇ ਕਿਹੜੇ ਪਿੰਡ ਚ ਘਟਨਾ ਜੀ ਹੈ ਜੇ ਲਛਮਨ ਸਿੰਘ ਜਿਹਾ ਸਾਰ ਇਹ ਵਿਸ਼ਨਪਰੇ ਦਾ ਇਹ ਤੋਂ ਜਿਹੜੇ ਡੋਡਿਆਂ ਦੇ 50 ਪੌਦੇ ਨੇ ਜਿਦੋਂ ਅਫੀਮ ਤੇ ਡੋਡੇ ਤਿਆਰ ਹੁੰਦੇ ਨੇ ਉਹ ਬਰannt ਕੀਤੇ ਗਏ ਨੇ ਇਹਦੇ ਖਿਲਾਫ ਕਦਮ ਅਦਾਲਤ ਕਰਕੇ ਜਿਹੜੀ ਤਪਤੀ ਜਾਰੀ ਹੈ ਜੀ ਅਖੀਰ ਵਿੱਚ ਐਸਐਚਓ ਸਾਹਿਬ ਜੋ ਨਸ਼ਾ ਤਸਕਰ ਨੇ ਵੱਡੇ ਮਗਰਮਸ਼ ਨੇ ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕੀ ਇਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਇਹਨਾਂ ਨੂੰ ਮੈਸੇਜ ਸਰ ਮੇਰਾ ਇਹੀ ਹੈ ਵੀ ਜਾਂ ਤਾਂ ਤੁਸੀਂ ਨਸ਼ਾ ਛੱਡ ਜੋ ਜਾਂ ਦਰਾਹ ਛੱਡ ਦਿਓ ਦਰਾਹ ਨਹੀਂ ਬਲਕਿ ਪੰਜਾਬ ਛੱਡ ਦਿਓ ਇਹ ਮੇਰੀ ਬਾਰਨੇਗਾ ਨਸ਼ਾ ਤਸਕਰ ਨੂੰ ਜਿਹੜਾ ਨਸ਼ਾ ਤਸਕਰਾਂ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਇਹੀ ਸੰਦੇਸ਼ ਹੈ ਮੇਰਾ ਨਸ਼ਾ ਤਸਕਰ ਨੂੰ ਠੀਕ ਹੈ ਧੰਨਵਾਦ ਇਹ ਲਛਮਨ ਸਿੰਘ ਜਿਹਾ ਸਾਰਾ ਇਹ ਬਿਸ਼ਨਪਰੇ ਦਾ ਇਹ ਤੋਂ ਜਿਹੜੇ ਡੋਡਿਆਂ ਦੇ 50 ਪੌਦੇ ਨੇ ਜਿੱਦੋਂ ਅਫੀਮ ਤੇ ਡੋਡੇ ਤਿਆਰ ਹੁੰਦੇ ਨੇ ਉਹ ਬਰਾਂਧਕ ਕੀਤੇ ਗਏ ਨੇ ਇਹਦੇ ਖਿਲਾਫ ਕਦਮ ਉਦਤ ਕਰਕੇ ਜਿਹੜੀ ਤਪतीश ਜਾਰੀ ਹੈ ਜੀ ਅਖੀਰ ਵਿੱਚ ਐਸਐਚਓ ਸਾਹਿਬ ਜੋ ਨਸ਼ਾ ਤਸਕਰ ਨੇ ਵੱਡੇ ਮਗਰਮਸ਼ ਨੇ ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕੀ ਇਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਇਹਨਾਂ ਨੂੰ ਮੈਸੇਜ ਸਰ ਮੇਰਾ ਇਹੀ ਆ ਵੀ ਜਾਂ ਤਾਂ ਤੁਸੀਂ ਨਸ਼ਾ ਛੱਡ ਦਿਓ ਜਾਂ ਦਰਾਹ ਛੱਡ ਦਿਓ ਦਰਾਹ ਨਹੀਂ ਬਲਕੇ ਪੰਜਾਬ ਛੱਡ ਦਿਓ ਇਹ ਮੇਰੀ ਬਾਰਨੇਗਾ ਨਸ਼ਾ ਤਸਕਰ ਨੂੰ ਇਹਦਾ ਨਸ਼ਾ ਤਸਕਰਾਂ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ ਨਹੀਂ ਜਾਵੇਗਾ। ਇਹੀ ਇਸ ਨੇਸ਼ਾ ਮੇਰਾ ਨਸ਼ਾ ਤਸਕਰ ਨੂੰ ਠੀਕ ਹੈ। ਧੰਨਵਾਦ। ਤੁਹਾਨੂੰ ਕਿ ਜਾਣਕਾਰੀ ਦਵਾਂਗਾ ਕਿੰਨੇ ਮਰਜ਼ਮ ਤੁਹਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਦੋ ਮਰਜ਼ਮ ਜਿਹੜੇ ਸਬ ਇੰਸਪੈਕਟਰ ਚਮਚੇਦ ਸਿੰਘ ਨੇ ਦਰਾਂਦੇਗਰਸ ਤੋਂ ਮੋਰਚਾ ਤੇ ਕਾਬੂ ਕੀਤੇ ਨੇ। ਇਹਦੇ ਇੱਕ ਦਾ ਨਾਮ ਹੈਗਾ ਦਲਜੀਤ ਸਿੰਘ। ਕਿ ਦੂਜੇ ਦਾ ਹੈਗਾ ਲਵਪ੍ਰੀਤ ਸਿੰਘ ਉਹ ਲਵਲੀ ਦੋਨੇ ਜਿਹੜੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਰਾਏਪੁਰ ਰਾਜਪੂਤਾਂ ਦੇ ਇਹਨਾਂ ਤੋਂ 10 ਗ੍ਰਾਮ ਹੈਰੋ ਨੰਬਰੰਦ ਕੀਤੀ ਹੈ ਤੇ ਦੂਜਾ ਮੁਕਦਮਾ ਸਾਡਾ ਇੱਕ ਸਬ ਇੰਸਪੈਕਟਰ ਦੇ ਦਰਾ ਠਾਣੇ ਦੇ ਸਖਬੀਰ ਸਿੰਘ ਜੀ ਇਸਪਾ ਆਰਟੀ ਦੇ ਸਮੇਤ ਇਹ ਇੱਕ ਟਰੱਕ ਦੀ ਤਰਾਸ਼ੀ ਕਰਨ ਤੇ ਟਰੱਕ ਵਿੱਚੋਂ ਜਿਹੜਾ 39 ਕਿਜੀ ਹੁੱਕੀ ਚੂਰਾ ਪੁੱਸਤ ਬਰਾਮਦ ਹੋਈ ਹੈ ਮੁਕਦਮਾ ਦਰਜ ਕਰਕੇ ਅਗਲੀ ਤਤਸ ਜਾਰੀ ਹੈ ਪ੍ਰੀਸਮਾਰਡ ਦੇ ਦੌਰਾਨ ਇਹਨਾਂ ਤੋਂ ਪੁੱਛਿਆ ਜਾ ਰਿਹਾ ਹੈ ਕਿ ਭੁੱਕੀ ਚੋਰਾਪੋਸਟ ਤੇ ਕਿੱਥੋਂ ਲੈ ਕੇ ਆਸੀ ਅੱਗੇ ਕਿੰਨਾ ਕੰਨਾ ਵੈਕਟਰ ਉਹਨਾਂ ਨੇ ਸਪਲਾਈ ਕਰਦੀ ਸੀਗੀ ਇਹਦੇ ਬਾਰੇ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ ਬਿਲਕੁਲ ਜੀ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਉਹ ਜੋ ਚੇਨ ਪ੍ਰੋਸੈਸ ਆ ਕਿੱਥੋਂ ਇਹ ਸ਼ੁਰੂ ਹੁੰਦਾ ਤੇ ਕਿੱਥੇ ਜਾ ਕੇ ਸਪਲਾਈ ਹੁੰਦੀ ਆ ਇਸ ਚੇਨ ਨੂੰ ਤੋੜਨਾ ਚਾਹੁੰਦੇ ਨੇ ਦੂਸਰਾ ਐਸਐਚਓ ਸਾਹਿਬ ਤੁਹਾਡੇ ਵੱਲੋਂ ਇੱਕ ਵਿਅਕਤੀ ਨੂੰ ਜੋ ਪੋਸਟ ਦੀ ਖੇਤੀ ਕਰ ਰਿਹਾ ਸੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਦੱਸੋਗੇ ਕਿ ਕਿੱਥੇ ਕਿਹੜੇ ਪਿੰਡ 'ਚ ਘਟਨਾ ਜੀ ਹੈ ਜੇ ਲਖਮਣ ਸਿੰਘ ਜਿਹਾ ਸਾਰਾ ਇਹ ਵਿਸ਼ਨਪਰੇ ਦਾ ਇਤੋਂ ਜਿਹੜੇ ਡੋਡਿਆਂ ਦੇ 50 ਪੌਦੇ ਨੇ ਜਿੱਦੋਂ ਅਫੀਮ ਤੇ ਡੋਡੇ ਤਿਆਰ ਹੁੰਦੇ ਨੇ ਉਹ ਬਰannt ਕੀਤੇ ਗਏ ਨੇ ਇਹਦੇ ਖਿਲਾਫ ਕਦਮ ਉਦਤ ਕਰਕੇ ਜਿਹੜੀ ਤਫਤੀਸ਼ ਜਾਰੀ ਹੈ ਜੀ ਅਖੀਰ ਵਿੱਚ ਐਸਐਚਓ ਸਾਹਿਬ ਜੋ ਨਸ਼ਾ ਤਸਕਰ ਨੇ ਵੱਡੇ ਮਗਰਮਸ਼ ਨੇ ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕੀ ਇਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਇਹਨਾਂ ਨੂੰ ਮੈਸੇਜ ਸਰ ਮੇਰਾ ਇਹੀ ਆ ਵੀ ਜਾਂ ਤਾਂ ਤੁਸੀਂ ਨਸ਼ਾ ਛੱਡ ਦਿਓ ਜਾਂ ਦਰਾਹ ਛੱਡ ਦਿਓ ਦਰਾਹ ਨਹੀਂ ਬਲਕਿ ਪੰਜਾਬ ਛੱਡ ਦਿਓ ਇਹ ਮੇਰੀ ਬਾਰਨੇ ਦਾ ਨਸ਼ਾ ਤਸ਼ਕਰਾ ਉਹਦਾ ਨਸ਼ਾ ਤਸ਼ਕਰਾ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ